ਖੜੇ ਟਰਾਲੇ ਨਾਲ ਟਕਰਾਇਆ ਮੋਟਰਸਾਈਕਲ ਮੋਟਰਸਾਈਕਲ ਸਵਾਰ ਦੀ ਹੋਈ ਮੌਤ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਪਿੰਡ ਜੀਵਨਵਾਲ ਬੱਬਰੀ ਦੇ ਫਲਾਇਓਵਰ ਤੇ ਖੜੇ ਇੱਕ ਰੇਤ ਨਾਲ ਭਰੇ ਟਿਪਰ ਵਿੱਚ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਮੋਟਰਸਾਈਕਲ ਸਵਾਰ ਆ ਵਜਿਆ ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਮ੍ਰਿਤਕ ਦੀ ਪਛਾਣ ਨੰਦਨ ਕੁਮਾਰ ਪੁੱਤਰ ਓਮ ਪ੍ਰਕਾਸ਼ ਵਾਸੀ ਬਾਬਾ ਬਕਾਲਾ ਦੇ ਤੌਰ ਤੇ ਹੋਈ ਹੈ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਪਰਤੱਖ ਦਰਸ਼ੀ ਅਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਨੇ ਦੱਸਿਆ ਕਿ ਜੀਵਨਵਾਲ ਬੱਬਰੀ ਫਲਾਈਓਵਰ ਤੇ ਇੱਕ ਰੇਤ ਨਾਲ ਭਰਿਆ ਟਿਪਰ ਖੜਾ ਸੀ ਕਿ ਅੰਮ੍ਰਿਤਸਰ ਸਾਈਡ ਤੋਂ ਆ ਰਿਹਾ ਇੱਕ ਮੋਟਰਸਾਈਕਲ ਸਵਾਰ ਸਿੱਧਾ ਟਿਪਰ ਦੇ ਪਿੱਛੇ ਆ ਟਕਰਾਇਆ उस नींद का चौंका आया जा फिर मोटरसाइकिल तेज रफ्तार होने कारण कंट्रोल नहीं कर पाया इस बारे तो नहीं जा सकता पर यह साफ तौर पर कहा जा सकता है कि दुर्घटना विच टिप्पर वाले का कोई कसूर नहीं है क्योंकि टिप्पर अपनी साइड से खड़ा सी ਉਨਾ ਦੱਸਿਆ ਕਿ ਸੂਚਨਾ ਮਿਲਣ ਤੇ ਮੌਕੇ ਤੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਪਹੁੰਚ ਗਏ ਅਤੇ ਥਾਣਾ ਸਦਰ ਵਿਖੇ ਸੂਚਨਾ ਦਿੱਤੀ ਜਿਸ ਤੇ ਥਾਣਾ ਸਦਰ ਐਸਆਈ ਤਿਲਕ ਰਾਜ ਅਤੇ ਹੋਰ ਮੁਲਾਜ਼ਮਾਂ ਨੇ ਮੌਕੇ ਤੇ ਪਹੁੰਚ ਕੇ ਮਰਿਤਕ ਸਰੀਰ ਨੂੰ ਸਿਵਲ ਹੱਜ ਜੀਵਨਵਾਲ ਬਬਰੀ ਦਾ ਪੋਲ ਆ ਬੋਲਦੇ ਹੋ ਕੇ ਟਰੱਕ ਲੋਤਾ ਤੁਹਾਡੇ ਸਾਹਮਣੇ ਆ 8509 ਤੇ ਇਧਰੋਂ ਅੰਮ੍ਰਿਤਸਰ ਵੱਲੋਂ ਇੱਕ ਮੋਟਰਸਾਈਕਲ ਤੇ ਭਾਈ ਸਾਹ ਆਏ ਨੇ ਤੇ ਉਹ ਮੋਟਰਸਾਈਕਲ ਉਨਾ ਬੜੀ ਉਹਨਾਂ ਨੂੰ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਹੋਇਆ ਸਿੱਧਾ ਉਹਨਾਂ ਦੇ ਵਿੱਚ ਮਾਰਤਾ ਜੇ ਤੇ ਉਹਨਾਂ ਦਾਤ ਹੋ ਗਈ ਜੇ ਬਾਪੇ ਬੁਕਾੜਦਾ ਭਾਈ ਸਾਹਿਬ ਨੇ ਉਹ ਨਹੀਂ ਇਹ ਪੁਲਸ ਵਾਲੇ ਆਏ ਨੇ ਪੁਲਸ ਵਾਲੇ ਆਏ ਨੇ ਉਦੋਂ ਦੇ ਪੁਲਸ ਨੇ ਖਲੋਤੇ ਇੱਥੇ ਤੇਲ ਬੋਡੀ ਲੈ ਗਏ ਆ ਬੋਡੀ ਲੈ ਗਏ ਸਿੱਧਾ ਹਸਪੀਟਲ ਆ ਗਏ ਆ ਤਿੰਨ ਕੋਈ ਦੀ ਗੱਲ ਆ ਐਕਸੀਡੈਂਟ ਤਾਂ ਪਹਿਲੇ ਖਲੋਤਾ ਹੋਏਗਾ ਤਾਂ ਇਹ ਤਿੰਨ ਵਜੇ ਐਕਸੀਡੈਂਟ ਹੋਇਆ ਜੀ ਅੰਦਾਜ਼ੇ ਨੂੰ ਇਹ ਮੇਰਾ ਨਾ ਕਸ਼ਮੀਰ ਸਿੰਘ ਆ ਮੈਂ ਸਦਰ ਥਾਣੇ ਪੁਲਿਸ ਸਟੇਸ਼ਨ ਤੋਂ ਬੋ ਰਿਹਾ ਹਾਂ ਇਹ ਆਪਣਾ ਸਰਖਸ਼ ਰਖਿਆ ਇਹ ਸੁਰੱਖਿਆ ਵਾਲੇ ਆਪਣੀਆਂ ਗੱਡੀ ਵਾਲੇ ਨੇ ਸਾਨੂੰ ਫੋਨ ਕੀਤਾ ਸਦਰ ठाणे ਉਹਨਾਂ ਨੇ ਕਿਹਾ ਵੀ ਬਬਰੀ ਪੁਲ ਦੇ ਉੱਤੇ ਐਕਸੀਡੈਂਟ ਹੋ ਗਿਆ ਜਦ ਕਿ ਮੈਂ ਤੇ ਐਸਆਈ ਤਿਲਕਰਾਜ ਜੀ ਅਸੀਂ ਮੌਕੇ ਤੇ ਆਏ ਆ ਆਣ ਕੇ ਅਸੀਂ ਦੇਖਿਆ ਵੀ ਗੱਡੀ ਇੱਕ ਟਿਪਰ ਖੜੀ ਹੈ ਰੇਤ ਵਾਲੀ ਉਹਦੇ ਪਿਛਲੇ ਸਾਈਡ ਦੇ ਬੈਕ ਸਾਈਡ ਤੇ ਉਹ ਇੱਕ ਮੋਟਰਸਾਈਕਲ ਜਿਹੜਾ ਉਹ ਵਿੱਚ ਵੱਜ ਚੁੱਕਾ ਸੀ ਤੇ ਆਉਂਦਿਆਂ ਨੂੰ ਅਸੀਂ ਦੇਖਿਆ ਕਿ ਸਾਡੇ ਹੁੰਦੇ ਨੂੰ ਉਹ ਡੈੱਡ ਹੋ ਗਏ ਤੇ ਖਤਮ ਹੋ ਗਦੀ ਸੀ ਐਕਸੀਡੈਂਟ ਵਾਲੇ ਉਹਨਾਂ ਦਾ ਮੋਟਰਸਾਈਕਲ ਵਿੱਚ ਵੱਜ ਚੁੱਕਾ ਹੈ ਅਸੀਂ ਆਣ ਕੇ ਕਾਰਵਾਈ ਕੀਤੀ ਹੈ ਅਸੀਂ ਇੱਕ ਗੱਡੀ ਲਾ ਕੇ ਉਹਨਾਂ ਨੂੰ ਡੈਡ ਬਡੀ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਪਹੁੰਚਾਇਆ